ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਨਾਂ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇਕਨਾਂ ਦੇ ਘਰ ਧੀ, ਧੀਆਂ ਘਰ ਦੋਹਤਰੇ, ਇਕਨਾਂ ਦਾ ਹੋਵੇ ਇੱਕ ਤਾਂ ਉਹ ਵੀ ਜਾਵੇ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ, ਤੂੰ ਇੰਜ ਨਾ ਇੰਜ ਕਰ, ਤੂੰ ਇੰਜ ਨਾ ਇੰਜ ਕਰ। ਅੱਜ ਉਹ ਵੀਰ ਦੀ ਯਾਦ ਦੇ ਵਿੱਚ ਜਿਹੜਾ ਇਸ ਕਾਰਪੋਰੇਟ ਘਰਾਣੇ ਦੀ ਭੇਟ ਚੜ੍ਹਿਆ, ਇਕੱਤਰ ਹੋਈਆਂ ਸਮੂਹ ਜਥੇਬੰਦੀਆਂ, ਮੇਰੀਆਂ ਮਾਈ ਭਾਗੋ ਦੀਆਂ ਵਾਰਸਾਂ ਭੈਣਾਂ, ਸਮਾਜ ਸੇਵੀ ਸੰਸਥਾਵਾਂ, ਸਭ ਤੋਂ ਪਹਿਲਾਂ ਤਾਂ ਕੋਟਨ ਕੋਟ ਤੁਹਾਡਾ ਧੰਨਵਾਦ, ਜਿਹੜੀਆਂ ਸਾਡੇ ਇਲਾਕੇ ਨੂੰ ਬਚਾਉਣ ਦੇ ਲਈ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ। ਅੱਜ ਸੁਬਹ ਹੀ ਮੈਂ ਇੱਕ ਵੀਡੀਓ ਦੇਖ ਰਹੀ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਿਰਸਾ ਵਲਟੋਹਾ, ਜਿਹੜਾ ਇਹਨਾਂ ਫੈਕਟਰੀਆਂ ਦੀ, ਮਾਲਬਰੋਸ ਦੀ ਗੱਲ ਕਰ ਰਿਹਾ ਸੀ ਕਿ 2008 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਕਮੇਟੀ ਬਣੀ ਸੀ, ਇੱਕ ਕਮੇਟੀ ਆਰਗੇਨਾਈਜ਼ ਹੋਈ ਸੀ ਤੇ ਉਹ ਕਮੇਟੀ ਨੇ ਘੱਟੋ ਘੱਟ 10 ਫੈਕਟਰੀਆਂ ਜਿਨ੍ਹਾਂ ਦਾ ਜਾਇਜ਼ਾ ਲਿਆ ਸੀ ਜਾ ਕੇ। ਤਾਂ ਮੇਰੀ ਪੱਤਰਕਾਰ ਭੈਣ ਨੇ ਉਹਨੂੰ ਸਵਾਲ ਬੜਾ ਵਧੀਆ ਕੀਤਾ ਸੀ, ਕਹਿੰਦੀ ਵੀ ਫਿਰ ਵਲਟੋਹਾ ਸਾਹਿਬ, 10 ਫੈਕਟਰੀਆਂ ਦਾ ਜਾਇਜ਼ਾ ਤਾਂ ਲਿਆ ਸੀ ਤੇ ਕੀ ਉਸ ਟਾਈਮ ਦੀ ਸਥਿਤੀ ਤੇ ਅੱਜ ਦੀ ਸਥਿਤੀ ਕੀ ਆ? ਤਾਂ ਵਲਟੋਹਾ ਇੱਕ ਗੱਲ ਕਹਿ ਰਿਹਾ ਸੀਗਾ, ਕਹਿੰਦਾ ਜੀ ਸਥਿਤੀ ਉਦੋਂ ਵੀ ਬਹੁਤ ਖਰਾਬ ਸੀ ਤੇ ਅੱਜ ਤਾਂ ਉਸ ਤੋਂ ਵੀ ਖਰਾਬ ਆ। ਕਹਿਣ ਦਾ ਭਾਵ ਕਿ ਇਹ ਜਿਹੜੀ ਫੈਕਟਰੀ ਆ, 2008 ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਸੀ ਕਿ ਇਹ ਜਿਹੜੀ ਫੈਕਟਰੀ ਹੈ, ਹਵਾ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੀ ਆ, ਇਲਾਕੇ ਨੂੰ ਜਿਹੜੀਆਂ ਬਿਮਾਰੀਆਂ ਵੰਡ ਰਹੀ ਆ। ਪਰ ਹੈਰਾਨੀ ਇਸ ਗੱਲ ਦੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਆਮ ਲੋਕ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਤੇ ਭਾਰੀ ਬਹੁਮਤ ਦੇ ਨਾਲ ਜਿੱਤੀ ਹੋਵੇ, ਅੱਜ ਉਹ ਕਾਰਪੋਰੇਟ ਘਰਾਣਿਆਂ ਦੀਆਂ ਝੋਲੀਆਂ ਦੇ ਵਿੱਚ ਜਾ ਕੇ ਡਿੱਗ ਪਵੇ, ਅੱਜ ਉਹਨੂੰ ਲੋਕਤੰਤਰੀ ਰਾਜ ਯਾਦ ਨਹੀਂ ਆ ਰਿਹਾ। ਤੇ ਫਿਰ ਫਰਕ ਕੀ ਰਹਿ ਗਿਆ ਇਹਨਾਂ ਤੇ ਉਹਨਾਂ ਦੇ ਵਿੱਚ? ਫਿਰ ਸੱਤਾ ਦਾ ਪੱਲੜਾ ਜਿਹੜਾ ਉਹ ਹਮੇਸ਼ਾ ਹੀ ਭਾਰੂ ਰਿਹਾ ਤੇ ਅਕਸਰ ਹੀ ਕਹਿ ਦਿੰਦੇ ਧਰਨੇ ਲਾਉਣਾ ਕੋਈ ਹੱਲ ਨਹੀਂ, ਤੇ ਧਰਨਿਆਂ ਤੋਂ ਬਿਨਾਂ ਵੀ ਕੋਈ ਹੱਲ ਨਹੀਂ।
ਜੇ ਗੱਲ ਪੰਜਾਬ ਦੀ ਜਵਾਨੀ ਦੀ ਆਵੇ, ਉਹਨੂੰ ਬਚਾਉਣ ਲਈ ਧਰਨੇ, ਜੇ ਕਿਸਾਨੀ ਦੀ ਆਵੇ, ਉਹਨੂੰ ਬਚਾਉਣ ਲਈ ਧਰਨੇ, ਜੇ ਰੇਪ ਕੇਸ ਹੋਣ ਤਾਂ ਵੀ ਧਰਨੇ। ਮੈਨੂੰ ਲੱਗਦਾ ਵੀ ਇਹ ਜਿਹੜੀਆਂ ਚੀਜ਼ਾਂ ਇਹ ਸਾਡੀ ਸਰਕਾਰ ਨੂੰ ਸਮਝ ਲੈਣੀਆਂ ਚਾਹੀਦੀਆਂ। ਤੇ ਲਾਸਟ ਦੇ ਵਿੱਚ ਮੈਂ ਇੱਕ ਬੇਨਤੀ ਛੋਟੀ ਜਿਹੀ ਕਰਨੀ ਆ ਵੀ ਆ ਮਖੂ ਤੋਂ ਵੀਰ ਜੀ ਖੜੇ ਹਰਪਾਲ ਸਿੰਘ, ਇਹਨਾਂ ਦਾ ਜਿਹੜਾ ਚੈਨਲ ਬਲੌਕ ਕਰ ਦਿੱਤਾ ਗਿਆ, ਉਹ ਇਸ ਕਰਕੇ ਕਿ ਇਸ ਮੋਰਚੇ ਦੀ ਗੱਲ ਪੂਰੇ ਵਰਲਡ 'ਚ ਪਹੁੰਚਾ ਰਹੇ ਆ। ਤੇ ਅੱਜ ਤੁਹਾਡੇ ਸਾਰੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਇਹਨਾਂ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਪੋਸਟਾਂ ਪਾਓ, ਤਾਂ ਜੋ ਮੀਡੀਆ ਸਾਡਾ ਚੌਥਾ ਥੰਮ੍ਹ ਆ, ਸਾਡੇ ਨਾਲ ਖੜਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਮੈਂ।